ਕਹਿੰਦੇ ਸਤਿ ਸ਼੍ਰੀ ਅਕਾਲ ਜੀ।
ਹੱਥ ਜੋੜ ਦੇ।
ਕਰਦੇ ਸਤਿ ਸ਼੍ਰੀ ਅਕਾਲ ਕਰਦੇ
ਆਹ ਹਰਾਮ ਜ਼ਿਆਦਾ ਇਹ ਮਨਦੀਪ ਤੇ ਘੱਟ ਹੋਊਗਾ।
ਕਰ। ਓਏ ਲੈ ਸਤਿ ਸ਼੍ਰੀ ਅਕਾਲ ਕਰ ਕਰਦੇ। ਦੋ ਹੱਥ ਜੋੜ ਦੇ, ਦੋ ਹੱਥ ਜੋੜ ਦੇ। ਤੇ ਚੀਜ਼ੀ ਦਊਂਗਾ, ਚੀਜ਼ੀ ਦਊਂਗੇ ਫਿਰ। ਕਰਦਾ ਨਹੀਂ ਹਰਾਮ ਜ਼ਿਆਦਾ, ਕਰਦਾ ਨਹੀਂ ਹੈ ਬੜਾ ਹਰਾਮ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲਦੇ ਆ ਜੀ ਹੁਣ। ਮੰਨਾ ਚੱਲਿਆ ਕੱਪੜੇ ਦਵਾਉਣ। ਹੈ ਮੰਨੇ? ਓਏ ਹਲੋ ਮੰਨੇ। ਹੈ ਕੀ ਬੋਲਿਆ? ਕਿਆ ਪਤਾ ਨਹੀਂ ਕਿਆ ਬੋਲ ਗਿਆ।
ਤਿਤਲੀ ਉੜਦੀ ਦੀ ਗੱਲ ਨਾ ਫੜੀ ਤੀ।
ਤਿਤਲੀ ਉੜਦੀ, ਤਿਤਲੀ ਸਾਲਾ ਤਿਤਲੀਆਂ ਲੈ ਫੜਦਾ। ਪਹਿਲਾਂ ਇੱਧਰ ਬਾਏ ਬਾਏ ਕਰ, ਬਾਏ ਕਰ ਦੇ, ਕਰ ਦੇ ਬਾਏ ਕਰ ਦੇ। ਤੇ ਫੋਨ 'ਚ ਫੋਟੋ ਆਊਗੀ ਤੇਰੀ। ਕਰ ਬਾਏ ਕਰ ਦੇ।
ਬਾਏ ਕਰਦੇ।
ਸਾਲੇ ਮੈਂ ਪੂਰੀ ਅਕੜ ਹੈ।
ਆਪ ਤੇ ਘੱਟ।
ਹਾਂ, ਕਰਦਾ ਨਹੀਂ। ਲਓ ਜੀ, ਕੀ ਕਰਨਾ ਲੈਣੇ ਕੱਪੜੇ। ਦਿਖਾਉਂਦੇ ਆ ਤੁਹਾਨੂੰ ਖਰੜ ਦਾ ਬਾਜ਼ਾਰ। ਵਾਹ ਜੀ ਵਾਹ।
ਉਹਦਾ ਮੂੰਹ ਤੇ ਉਲਟੀ ਹੋਣਾ। ਦਿਖਾ ਦੋ ਪਹਿਲਾਂ ਪਹਿਲਾਂ ਜੀਨ ਜਿਹੜਾ ਜੀਨ ਦਿਖਾ ਦੋ। ਠੀਕ ਹੈ, ਤੂੰ ਦੱਸ ਦੇ, ਬਾਕੀ ਬਾਅਦ ਮੈਂ ਕਹੀ ਜਾਂਦਾ।
ਬਲੈਕ ਬਲੈਕ ਬਲੈਕ
ਹੈ।
ਬਲੈਕ ਬਲੈਕ ਹੋ ਗਈ। ਹਮ, ਵੇਖੋ ਭਾਜੀ।
ਦੇਖ,
ਸੇਮ ਜਿਹਾ ਹੀ ਹੈ ਤਾਂ ਨਹੀਂ,
ਅਲੱਗ ਅਲੱਗ ਹੈ ਵੀਰ ਜੀ, ਇਹ ਡਾਰਕ ਹੈ, ਲਾਈਟ ਹੈ।
ਥੋੜਾ ਜਿਹਾ ਥੋੜਾ ਜਿਹਾ ਹੀ ਫਰਕ ਹੈ।
ਇੰਨਾ ਹੀ ਫਰਕ ਹੁੰਦਾ ਟੋਨਾਂ ਦਾ ਭਾਜੀ।
ਲੱਕ ਦੇਖੀ ਪਹਿਲਾਂ, ਲੱਕ ਕਿੰਨਾ ਯਾਰ।
ਬਾਕੀ ਥੋੜਾ ਨਾਪ ਲੈਂਦੇ ਜੀ, ਚੌਂਤੀ ਹੋਊਗਾ ਵੈਸੇ ਵੀ।
ਨਾਪ ਲੈ।
ਘਟ ਗਿਆ ਹੁਣ ਤਾਂ ਯਾਰ, ਘਟ ਗਿਆ।
ਹੂੰ
ਵੱਧ ਗਿਆ।
ਵੱਧ ਗਿਆ ਹੋਊਗਾ, ਘੱਟ ਥੋੜੀ ਗਿਆ।
ਹਾਂ ਯਾਰ ਜਾਂਦੀ
ਲੈ, ਦਾਰੂ ਛੱਡ ਗਿਆ ਤਾਂ ਵਧੂਗਾ, ਘਟੂਗਾ ਥੋੜੀ।
ਇਹਨਾਂ ਬੰਦ ਕਰ ਲੈਣਾ। ਚੌਂਤੀ ਹੈ, ਚੌਂਤੀ ਵਾਲੀ।
ਹੋਰ ਕਿਹੜੇ ਇਹਨਾਂ ਚ ਫੋਰਮਲ? ਇਹ ਸਾਰੀ ਇਹੀ ਹੈ।
ਉਹ ਸਾਈਜ਼ ਛੋਟਾ।
ਅੱਛਾ,
ਉਹ ਛੋਟਾ ਸਾਈਜ਼ ਹੈ ਵੀਰ ਜੀ। ਹਾਂ ਠੀਕ ਹੈ,
ਦੇਖ ਕਿਹੜੀ ਲੈਣੀ ਯਾਰ।
ਹਾਂ ਠੀਕ ਹੈ। ਹਾਂ ਬਾਈ,
ਹੂੰ ਲੋ ਆ ਵਧੀਆ ਲੱਗਦੀ ਯਾਰ।
ਆ ਵੀ ਵਧੀਆ
ਹੈਂ ਆਦਾ ਭੈਣ ਦੇ ਹੋਰੇ ਚੁੰਬ ਚਲਾ ਆ ਆ ਵਧੀਆ ਲੱਗਦੀ ਨਾ
ਆ, ਲੈ ਲੈ। ਨਾ ਨਾ, ਇਹ ਇਹ ਜ਼ਿਆਦਾ ਵਧੀਆ। ਹੂੰ ਉਹ ਥੋੜਾ ਜਿਹਾ ਰੰਗ ਉਸ ਤਰ੍ਹਾਂ ਦੇ ਆ।
ਦੂਏ
ਆਹ ਦੇਖੋ ਕਲਰ,
ਆਹ ਲੈ, ਆ ਵੀ ਛੱਡ, ਆਹ ਲੈ ਆ।
ਠੀਕ ਹੈ, ਚਲੋ ਓਕੇ ਫਿਰ।
ਹਾਂ, ਆਹ ਲੈ,
ਇਹ ਕਮੀਜ਼ ਦਿਖਾ ਕੋਈ।
ਪਾ ਕੇ ਦੇਖ ਲੈ ਪਹਿਲਾਂ,
ਬਸ ਚੌਂਤੀ ਜਾਂ ਪੈਂਤੀ ਲੱਖ
ਪਾ ਕੇ ਦੇਖ ਲੈ ਵੀਰ ਬਣ ਗਿਆ।
ਦੇਖ ਲਓ ਭਾਜੀ।
ਬਾਅਦ ਮਾ ਫਿਰ ਦਿੱਕਤ ਆਊਗੀ ਸਵੇਰ ਨੂੰ ਤਾਂ ਫਿਰ ਜਾਣਾ।
ਲੈ ਬਈ।
ਢਿੱਡ ਬਾਦੇ ਦੇਖ ਬਸ, ਮਾੜਾ ਜਿਹਾ ਬੈਠ ਕੇ ਦੇਖ। ਬੈਠੀ
ਠੀਕ ਹੈ,
ਉਹੀ ਬਾ, ਬੈਠ ਸਟੂਲ ਪਾ, ਸਟੂਲ ਪਾ ਬੈਠ, ਸਟੂਲ ਪਾ ਬੈਠ, ਸਟੂਲ ਪਾ, ਸਟੂਲ ਪਾ ਬੈਠ।
ਥੱਲੇ ਹੀ ਬੈਠਣਾ ਪੈਣਾ ਉੱਥੇ।
ਉਹ ਠੀਕ ਹੈ,
ਠੀਕ ਹੈ,
ਠੀਕ ਹੈ, ਠੀਕ ਹੈ, ਠੀਕ।
ਨੀਚੇ ਬਨੈਣ ਪਾ ਲਿਓ ਵਾਈਟ ਕਲਰ।
ਬਨੈਣ ਤਾਂ ਪਾਉਣੀ ਹਾਂ,
ਆਹ ਬਨੈਣ ਤਾਂ ਪਾਊਗਾ ਹੀ, ਬਨੈਣ ਵੀ ਲੈ ਲੈ।
ਬਨੈਣ ਹੈਗੀ ਆ
ਹੈਂ,
ਹੈਗੀ ਆ, ਬਸ ਠੀਕ ਹੈ।
ਤੇ ਲੈਣੀ ਬਣੀ ਆਹੇ ਇਹ ਵੀ ਛੱਡ ਦੋ।
ਲੈ ਲਓ।
ਲੈ ਲੈ ਹੁਣ,
ਦੇ ਦੋ।
ਜੇ ਇਸ ਤੋਂ ਵਧੀਆ ਲੈਣੀ, ਇਸ ਤੋਂ ਵਧੀਆ ਵੀ ਹੈਗੀ।
ਪਲੇਨ ਸ਼ਰਟ ਹੈਗੀ ਥੱਲੇ ਪਾਉਣ ਵਾਸਤੇ?
ਵਧੀਆ ਦੇ ਯਾਰ।
ਆਹ ਚੈਂਪੀਅਨ ਦੀ ਲਓ।
ਘਟੀਆ ਦਾ ਕਿਆ ਹੈ ਸਵਾਲ, ਵਧੀਆ ਦੇ ਕਿ ਨਹੀਂ?
ਹੋਰ ਤਾਂ ਦੂਏ ਤੀਹ ਦਿਨ ਘੱਗਰਾ ਜਿਹਾ ਬਣ ਜਾਂਦੀ ਸਾਲੇ।
ਹਾਂ, ਉਹੀ ਹੋ ਜਾਨੀ ਆ।
ਆ ਕਰ ਹੁਣ ਆ ਸ਼ਰਟ ਕਰ ਦੇ।
ਹਮ, ਕਿਆ ਰੇਟ ਰੂਟ ਹੈ?
ਯਾਰ ਇਹ
ਇਹ ਵੀਰ ਜੀ ਨੌ ਸੌ ਵਾਲੀ ਪੈਂਟ ਆ, ਤੁਹਾਨੂੰ ਸਾਢੇ ਸੱਤ ਸੌ ਦੀ ਪਊਗੀ ਲੈਸ ਕਰਕੇ। ਸਾਢੇ ਪੰਜ ਸੌ ਦੀ ਕਮੀਜ਼।
ਮੈਂ ਨਾ ਆਪਣੇ ਬੰਦੇ ਨੂੰ ਮੰਨ
ਲਸਣ ਲੁਸਣ ਦਾ ਸ਼ੋਅ ਮਾਮਾ ਹੋਇਆ। ਹਾਂ,
ਨਾ ਬੈਲਟਾਂ ਨਹੀਂ ਰੱਖੀਆਂ ਵੀਰ ਜੀ।
ਬਾਹਰ ਦੇ ਲੈ ਜੀ,
ਹੈ ਵੀ ਦੇਖਣੀ ਕੋਈ ਰਹਿਣ ਦੋ ਨੇ।
ਵੀਰ, ਪਲੇਨ ਸੈਂਡ ਹੋਏਗੀ ਕੋਈ ਥੱਲੇ ਵਾਸਤੇ?
ਹੈ
ਪਲੇਨ ਸ਼ਰਟ ਵਾਈਟ ਜਿਹੜੀ ਥੱਲੇ ਪਾਈ ਕਰਦੇ ਆਪਾਂ।
White T shirt, black T shirt ਉਹ ਹੁੰਦੀ ਹੈ ਅੱਧੀ ਬਾਂਹ ਦੀ, ਮਿਲ ਜੂਗੀ।
ਹਾਂ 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 ਹਾਂ
ਸੈਂਡੋ ਨਹੀਂ, ਅੱਧੀ ਬਾਂਹ ਦੀ ਹੁੰਦੀ ਹੈ, ਮਿਲ ਜੂਗੀ।
ਹਾਂ ਹਾਂ ਅੱਧੀ ਬਾਂਹ ਦੇ ਦਿਓ ਇੱਕ ਵਾਈਟ।
ਲਓ, ਵਾਈਟ ਲੈਣਾ।
ਹਾਂਜੀ।
ਲੈ ਦੇਖ
ਦੇਖ।
ਦੇਖ ਲਓ, ਕਰ ਲਿਓ ਪਾਣੀ।
मैं क्या थ्री पीस पैकिंग में भी आया कि सिंगल पीस पैकिंग में आया?
ਹਾਂ।
अच्छा चल ठीक है। रेट भी क्या रेट के आए हैं?
ਸਾਢੇ ਸੌ।
अच्छा चल ठीक ठीक है, बस डाल दिए, फोटो डाल दिए।
ਠੀਕ ਹੈ, ਥੱਲੇ ਬਣ ਗਈ।
ठीक।
ਠੀਕ।
ਦੇਖ ਲੈ ਜੋ ਦੇਖੂ ਹੋਰ।
ਹੋਰ ਦੱਸੋ।
ਅੱਛਾ, ਚਲੋ ਠੀਕ ਹੈ, ਮੈਂ ਬਾਤ ਫਿਰ
ਲੋਨ ਲੋਨ ਤਾਂ ਨਹੀਂ ਫਿਰ ਕੋਈ
ਲੋਰ ਦਿਖਾ ਦੇ ਯਾਰ ਕੋਈ।
ਤੁਹਾਡੇ ਸਾਈਜ਼ ਦਾ
ਹਾਂ,
ਵਧੀਆ ਲੋਰ ਦੇ ਨਾ, ਪੈਂਟ ਟਾਈਪ ਲੋਰ।
ਵਧੀਆ।
ਸਾਡੇ ਮਤਲਬ ਦੁਕਾਨ ਦੀ ਰਨਿੰਗ ਆਈਟਮ, ਜਿਹਨੂੰ ਇੱਕ ਵਾਰ ਦੇਤੀ ਅਗਲਾ ਰਿਪੀਟ ਕਰ ਦਿਖਾ ਕਲਰ ਚਾਰ ਕਲਰ ਹੈ ਜੀ, ਇੱਕ ਇਹਦੇ ਵਿੱਚ ਪੀਕੌਕ ਸ਼ੇਡ ਆ, ਚਾਰੋਂ ਕਲਰ।
ਤਾਂ ਦੇਖੋ ਜੀ,
ਕਿੰਨੇ ਦੀ ਹੈ?
ਸਾਢੇ ਪੰਜ ਸੌ ਦੀ ਲੋਰ ਹੈ ਜੀ।
ਪਸੰਦ ਤਾਂ ਗੱਲ ਜੇ ਤਾਂ ਲੈਣੀ ਹੈ ਐਸੀ ਵੀ ਨਹੀਂ।
ਬੜਾ ਵੀ ਦੇ ਦਾਂਗੇ ਜੇ ਥ੍ਰੀ ਫੋਰ ਐਕਸਲ ਹੀ ਮਿਲ ਜੂਗਾ।
ਥੋੜਾ ਮਿਲ ਜੂਗਾ।
ਸਾਲਾ ਘੜੇ ਨੂੰ ਹੱਥ ਪਾਇਆ, ਸਾਰਾ ਟੱਬਰ ਤੇ ਆਇਆ।
ਹੈ ਛੋਟਾ ਹੀ ਮਿਲ ਜੂਗਾ, ਮੀਡੀਅਮ ਵੀ ਮਿਲ ਜੂਗਾ, ਐਲ ਮਿਲ ਜੂਗਾ।
ਸੌਕਸ ਨਹੀਂ ਰਹੂਗਾ।
ਨਾ ਪ੍ਰਿੰਟ ਸੌਕਸ ਓਕੇ ਆ।
ਇਹ ਲੱਗੀ
ਹੂੰ, ਲੰਬੀ ਹੈ।
ਕਟਿੰਗ ਹੋ ਜੂਗੀ ਨਾ,
ਹੂੰ, ਲੰਬੀ ਹੈ।
ਕਟਿੰਗ ਹੁਣੇ ਕਰਾ ਦਾਂਗੇ ਤੁਹਾਡੀ।
ਲੱਖ ਦੇ ਦੇ ਦਿੰਦੇ ਸਤਾਰਾਂ ਸੌ ਕਰ ਦੇ, ਸਤਾਰਾਂ ਸੌ।
ਅਠਾਰਾਂ ਸੌ ਦਾ।
ਹਾਂ ਤਾਂ ਮੈਂ ਤੀਵੀਆਂ ਮੰਗਣਾ ਨਹੀਂ ਕਢਾਈ, ਜੇ ਆ ਜਾਂਦੀ ਉਹਨਾਂ ਤਾਂ ਲਹੂ ਪੀ ਲੈਣਾ ਤਾਂ ਸਾਡਾ ਵੀ।
ਉਹ ਜੀ ਫਿਰ ਆਪਾਂ ਰੇਟ ਵੀ ਤੀਵੀਂ ਵਾਲੇ ਹੀ ਲਾਈਦਾ ਉਹਨੂੰ।
ਸਾਹ ਇਹਨਾਂ ਨੂੰ ਵੀ ਸਾਰਾ ਫਿਰ ਭੇਤ ਹੈ ਤੀਵੀਆਂ ਦਾ, ਇਹਨਾਂ ਨੂੰ ਵੀ ਪਤਾ ਫਿਰ ਤੀਵੀਆਂ ਗੱਲ ਕਿੰਨਾ ਝੱਕ ਮਾਰਨਾ ਇਹਨਾਂ ਨੇ ਵੀ
ਸਾਨੂੰ ਸਭ ਭੇਜਦਾ ਕਿਹੋ ਜਿਹਾ ਬੰਦੇ ਨੇ ਕਿਹੋ ਜਿਹਾ ਕੰਮ ਕਰਨਾ। ਹਾਂ
ਚੱਕ ਫਿਰ ਆ ਗਏ।
ਫਿਰ ਅਠਾਰਾਂ ਸੌ ਤੋਂ ਜਗ੍ਹਾ ਬਾਈ ਤੇਈ ਸੌ ਪੱਚੀ ਸੌ ਨਾਲ ਦੱਸ ਦੇ।
ਵਾਹ ਵਾਹ, ਪਤਾ ਹੈ ਵੀਰ ਤੁਹਾਨੂੰ ਸਾਰਾ।
ਲੈ ਫੜ। ਚਲੋ ਠੀਕ ਹੈ ਜੀ।
ਠੀਕ ਹੈ।
ਲਓ ਜੀ, ਸੱਤੇ ਸਾਡਾ ਬੰਦਾ ਹੀ ਖੋ ਗਿਆ। ਉਹ ਦੁਕਾਨ ਵਾਲਾ ਬਾਈ ਉਹਨੂੰ ਛੱਡਣ ਆ ਗਿਆ ਟੇਲਰ ਕੋਲ, ਪੈਂਟਾਂ ਕਟਵਾਉਣੀਆਂ ਦੀਆਂ। ਇੱਥੇ ਨੂੰ ਆ ਗਿਆ, ਲੋਪੇ ਹੋ ਗਏ ਉਹ।
ਰਿਚਾਰਜ ਵੀ ਖਤਮ ਹੋ ਗਿਆ ਮੇਰਾ ਤਾਂ, ਰਿਚਾਰਜ ਵੀ ਖਤਮ ਹੋ ਗਿਆ ਫੋਨ।
ਹੈਂ, ਪੁੱਛ ਲੈ ਟੇਲਰ ਦੀ ਦੁਕਾਨ ਕਿੱਥੇ ਕੁ ਨੂੰ ਹੋਰ ਹੈ, ਉਸੇ ਟੇਲਰ ਪਾ ਹੋਣੇ। ਉਹ ਟੇਲਰ ਦੀ ਦੁਕਾਨ ਪੁੱਛ ਲੈ ਉਰਾ ਕਿੱਥੇ ਹੈਗਾ।
ਉਹਨਾਂ ਦੀ ਟ੍ਰੇਲਰ ਦਾ ਉਹ, ਉਹਨਾਂ ਦੀ ਟੇਲਰ ਦਾ ਉਹ, ਉਹਨਾਂ ਦੀ ਟੇਲਰ ਦਾ ਉਹ
ਹੂੰ, ਹੈਗਾ ਨਾ, ਉਹਨਾਂ ਦਾ ਹੀ ਥੋੜੀ ਹੋਣਾ,
ਫੇਰ ਲੱਗਦਾ ਸਾਡੀ ਟੇਲਰ।
ਉਹ ਸਾਡਾ ਹੀ ਅਗਲਾ ਉੱਥੇ ਹੀ ਕਰਾਈ ਜਾਂਦਾ ਤਾਂ ਕਹਿ ਦਿੰਦਾ।
ਮਿਲ ਗਿਆ ਜੀ, ਮਿਲ ਗਿਆ ਬੰਦਾ ਸਾਡਾ। ਉਹ ਖੜਿਆ ਆਹ ਗਲੀ 'ਚ ਵੜ ਗਿਆ ਇਹ ਉਰੇ ਦੇ, ਤਾਂ ਕਰਕੇ ਸਾਤੇ ਅਲੋਪ ਹੋ ਗਿਆ ਉਰੇ ਦੇ। ਦੇਖੋ ਖਰੜ ਦਾ ਬਾਜ਼ਾਰ, ਇਹ ਖਰੜ ਦਾ ਬਾਜ਼ਾਰ ਹੈ ਬਈ, ਖਰੜ ਦਾ ਬਾਜ਼ਾਰ ਆ। ਗਲੀ ਸਿੱਧੀ ਲੰਘ ਜਾਂਦੀ ਬਈ, ਬਹੁਤ ਲੰਬਾ ਬਾਜ਼ਾਰ ਹੈ। ਹੁਣ ਦੇਖੋ ਖੇਲ ਖਿਡੌਣੇ ਪਏ ਬੱਚਿਆਂ ਦੇ। ਬੈਗਾਂ ਦੀ ਦੁਕਾਨ ਹੈ। ਮੈਂ ਬੈਠਾ ਇੱਥੇ ਟੇਲਰ ਇਸੀ ਕੋਲ ਹੈ। ਹਾਂ ਕਰਨੀ ਹਲੇ।
ਹੂੰ
ਆ ਗਏ ਆਪਾਂ ਉਸੀ ਗਲੀ 'ਚ, ਮੇਨ ਗਲੀ ਬਾਜ਼ਾਰ। ਦੇਖੋ ਫੁੱਲੇ ਫੁੱਲ, ਕੁਰਸੀਆਂ ਛੋਟੀਆਂ ਛੋਟੀਆਂ। ਹੁਣ ਆਪਾਂ ਨੇ ਲੈਣੀ ਹੈ ਇੱਕ ਪੱਗ, ਇੱਕੇ ਲੈਣੀ ਹੈ ਅਤੇ ਇੱਕ ਬੈਲਟ।
ਹਾਂ, ਦੋ ਲਵਾਂਗੇ।
ਪੱਗ ਲਵਾਂਗੇ ਆਪਾਂ ਲਾਲ ਘੋੜੇ ਦੀ। ਲਾਲ ਘੋੜਾ ਬਹੁਤ ਵਧੀਆ ਕੱਪੜਾ ਬਾਈ,
ਹੈਲੋ, ਕੀ ਹਾਲ ਹੈ ਜੀ? ਹੈਲੋ,
ਰੰਗ ਨਹੀਂ ਉਹਦਾ ਫੇਟ ਹੁੰਦਾ ਬਿਲਕੁਲ ਵੀ।
ਲਾਲ ਘੋੜਾ।
ਲਾਲ ਘੋੜਾ ਰੰਗ ਤਾਂ ਉਹਦਾ ਐਂ ਦੇਖ ਲੈ ਤੂੰ, ਪਹਿਲੀ ਵਾਰੀ ਵੀ ਜੇ ਆਪਾਂ ਪਾਣੀ 'ਚ ਡਬੋਨੇ ਆ ਤਾਂ ਵੀ ਰੰਗ ਉਹਦਾ ਮਾੜਾ ਜਿਹਾ ਵੀ ਨਹੀਂ ਰੰਗ ਬਦਲਣਾ ਪਾਣੀ ਨੇ, ਇਹੋ ਜਿਹਾ ਕੱਪੜਾ ਏ।
ਆ
ਆਹੀ ਹੈ ਮਹਿਤਾ ਪਗੜੀ ਸੈਂਟਰ।
ਅੱਛਾ, ਓਕੇ ਜੀ, ਓਕੇ। ਉਹ ਐ ਕਰੀ, ਅੱਛਾ ਐ ਕਰੀ ਯਾਰ,
ਕੌਫੀ ਚੱਲੂਗੀ ਨਾਲ ਕੌਫੀ
ਹੂੰ
ਮੋਟਰ ਪਰ ਚਲੇ ਜਾਈ, ਮੈਂ ਆਉਂਗਾ ਲੇਟ, ਮਾੜੀ ਜਿਹੀ ਐਮਰਜੈਂਸੀ
ਪੱਗ
ਹੂੰ
ਹੋ ਗਈ, ਮੈਨੂੰ ਉੱਥੇ ਜਾਣਾ ਪੈਣਾ। ਹਾਂ, ਮੋਟਰ ਚਲਾ ਦੀ।
ਦੇਖੋ ਜੀ ਪੱਗਾਂ ਦੇ ਰੰਗ।
ਓਕੇ, ਮੈਂ ਲੇਟ ਆਉਂਗਾ, ਠੀਕ ਹੈ। ਜੇ ਨਾ ਵੀ ਆਇਆ, ਚਾਬੀ ਦੇ ਦੀ ਜੇ।
ਉਹ ਪਤਾ ਜਿੱਥੇ ਉੱਥੇ ਹੋਰ ਲੈ ਲਾ
ਨੀਲਾ ਕਾ ਦਿਖਾਓ, ਜਿਹੜੇ ਲਾਲ ਨੀਲਾ ਘੋੜਾ ਕਿਹੜੇ ਕਿਹੜੀ ਕਿਹੜੇ
ਸੂਟ ਵੀ ਕਲਰ
ਚੱਲ ਨੀਲਾ ਸਹੀ, ਇਹ ਹੈ ਜੀ ਨੀਲਾ ਘੋੜਾ।
ਇਹ ਬਲੈਕ ਹੈ।
ਆਹ ਤਾਂ ਬਲੈਕ ਹੈ। ਹੂੰ
ਹੂੰ ਆ ਕਿਹੜੀ ਦੇਖਣੀ ਆ, ਕਿਹੜੀ ਲੈਣੀ,
ਯਾਰ, ਇੱਥੇ ਤਾਂ ਬਹੁਤ ਉੱਚੀਆਂ ਕੁਆਲਿਟੀਆਂ ਪਈਆਂ ਯਾਰ।
कॉफी कलर नहीं, इनको जहाँ पे
ਕਿਹੜੀ ਹੋਰ ਕਿਹੜੀ ਹੈ ਵਧੀਆ, ਕਿਹੜੀ ਹੈ?
ਬੀ ਆਰ ਬੈਠੀ ਹੈ, ਵਿਮਲ ਬੈਠੀ ਹੈ, ਕਿਆ ਗੱਲਾਂ ਹੈ, ਤਾਂ ਕੁਝ ਵੀ ਨਹੀਂ ਹੈ, ਤਾਂ ਅੱਗੇ ਫੇਲ ਹੈ ਸਾਡੇ ਅੱਗੇ। ਪਰ ਇਹ ਹੈ ਕਿ ਚਲੋ ਚੱਲ ਰਹੀ ਹੈ ਤਾਂ ਰੱਖਣਾ ਪੈਣਾ।
ਆਪਣਾ ਬੀਮਲ ਦਿਖਾਓ, ਬੀਮਲ ਦਿਖਾਓ, ਬੀਮਲ ਦਿਖਾਓ। ਕਾਫੀ ਕਲਰ ਮਾ ਦਿਖਾਓ, ਕਾਫੀ ਕਲਰ ਮਾ,
ਹੂੰ ਪੰਜਾਬੀ ਕਾਫੀ।
ਕਾਫੀ।
ਉਹ ਵੀ
ਮਿਲਾ ਕੇ ਜਾ ਬੰਨਣੀ ਫਿਰ।
ਹੂੰ
ਉਹ ਵੀ ਕੱਪੜਾ ਦੇਖ ਲੈਣਾ ਆਪਣਾ ਦਾ ਕੱਪੜਾ ਦੇਖ।
ਹਾਂ,
ਆ ਵੀ ਡਬਲ ਆ, ਆ ਵੀ ਡਬਲ ਦੇਖ ਤੇਰਾ।
ਦੇਖੋ ਉਹ ਕੱਪੜਾ ਦੇਖੀ ਜਿਹੜਾ ਮੈਂ ਲਿਆ, ਉਹ ਕੱਪੜਾ ਦੇਖੀ ਤੂੰ ਜਿਹੜਾ ਮੈਂ ਕਹਿੰਦਾ ਤੈਨੂੰ।
ਬਾਕੀ
ਇਹਦਾ ਆਪਣੀ ਆਪਣੀ ਮਰੀ ਜਾਂਦੇ ਦੁਕਾਨਦਾਰ।
ਹੂੰ, ਆ ਠੀਕ।
ਹੂੰ
ਇਹ ਵਿਮਲ ਦੀ ਹੈ ਜੀ।
ਲਓ ਜੀ, ਲੈ ਲਈਆਂ ਆਪਾਂ ਨੇ ਪੱਗਾਂ ਵੀ। ਪੱਗ ਉਰੇ ਦਈ ਹੈ ਨਾ ਪਚੱਤਰ ਰੁਪਈਏ ਬਈ, ਅਗਲੀ ਗਲੀ ਹੈ, ਪਚੱਤਰ ਰੁਪਏ ਨੂੰ ਦਈ ਹੈ ਬਿਮਲ ਦੀ। ਸਭ ਤੋਂ ਉੱਪਰ ਹੈ, ਕਹਿੰਦਾ ਫਲਾਣਾ ਤਿਕੜਾ ਇਹ ਹੈ ਉਹ ਹੈ। ਜਿਹੜਾ ਹੈ ਓਏ, ਜਿਹੜਾ ਉਹ ਕੱਪੜਾ ਇਹਨਾਂ ਮੈਂ ਮੰਗੂਗਾ ਉਹ ਇਹਨਾਂ ਪਾ ਹੋਣਾ ਹੈ ਨਹੀਂ। ਇਹ ਕਹਿੰਦੇ ਉਹ ਇਹ ਤਾਂ ਕੋਈ ਚੀਜ਼ ਹੀ ਨਹੀਂ, ਇਹ ਦੇਖੋ ਲੈ ਕੇ ਇਹ ਲੈ ਜੋ। ਉਹ ਤੋਂ ਤਾਂ ਕਹਿੰਦਾ ਉਹ ਤੋਂ ਵੱਡੇ ਵੱਡੇ ਲੈਵਲ ਦੇ ਪਏ ਐ। ਹੈਂ
ਅੱਜ ਜਦ ਹੈ ਨਹੀਂ ਉਹ ਪਾ
ਆਇਓ ਨਹੀਂ
ਫਿਰ ਤੈਨੂੰ ਮੋੜਨਾ ਤੈਨੇ ਕੱਪੜਾ ਦੇ ਕੇ ਭੇਜਣਾ।
ਦੇਖ ਭੇਜਣਾ। ਉਹੀ ਤਾਂ ਗੱਲ ਹੈ ਵੀ ਉਹ ਤੇ ਉਹਨੂੰ ਕਹਿ ਦੇਣਾ ਵੀ ਉਹ ਤਾਂ ਕੁਝ ਵੀ ਨਹੀਂ, ਉਹਦੇ ਤਾਂ ਉੱਪਰ ਉੱਪਰ ਪਏ ਆ।
ਹੋਰ ਕਿਆ।
ਵੀ ਹੁਣ ਮੈਨੂੰ ਐਂ ਦੱਸ ਤੂੰ, ਇੱਕ ਸੌ ਦਸ ਮਾਰ ਪਚੱਤਰ ਮਾ ਫਰਕ ਹੀ ਨਹੀਂ ਕੋਈ ਹੈਂ।
ਜੇ ਇੰਨਾ ਰੇਟ ਆ ਸੌ ਇੱਕ ਸੌ ਦਸ ਦਾ ਯਾਰ, ਪਝੱਤਰ ਦਾ ਫਰਕ ਹੀ ਨਹੀਂ ਹੋਊਗਾ ਫਿਰ।
ਹੋ ਬਈ ਮੈਂ ਤਾਂ ਫਰਕ ਉਰੇ ਤੇ ਪਹਿਲਾਂ ਆਹ ਦੇਖ ਲਿਆ ਵੀ ਜਦ ਪਹਿਲਾਂ ਆਪਾਂ ਨੇ ਭਿਓਇਆ ਪਾਣੀ ਮਾ, ਵੀ ਪਾਣੀ ਦਾ ਮਾੜਾ ਜਿਹਾ ਵੀ ਰੰਗ ਨਹੀਂ ਬਦਲਿਆ ਹੈਂ।
ਹੋਰ ਕਿਆ। ਇੱਧਰ ਆ ਜਾ। ਹਾਂ ਹਾਂ, ਪਤਾ ਲੱਗ ਜੂਗਾ ਹੁਣ।
ਬਸ ਫਿਰ ਉਹਦਾ ਰੰਗ ਕਿਆ ਉਤਰਨਾ, ਜਾਂ ਪਹਿਲਾਂ ਹੀ ਨਹੀਂ ਉਹਦਾ ਰੰਗ ਉਹ ਕਰਿਆ।
ਤਾਂ ਨਹੀਂ।
ਇਹ ਪਤਾ ਕਿਆ, ਜਿਹੜੇ ਆਪਾਂ ਨਾ ਮਤਲਬ ਹੈ ਤਾਂ ਚੱਲ ਇਹ ਵਧੀਆ ਜੇ ਆ ਜਾਂਦੇ ਕਹਿੰਦੇ ਵਧੀਆ, ਇਹ ਜਿਸ ਤਰ੍ਹਾਂ ਆਪਾਂ ਬੰਨੀ ਗਿਆ ਤੂੰ ਮੰਨ ਲੈ ਰੋਜ਼ ਬੰਨਣੇ ਬਣੀ, ਇਹ ਰੋਜ਼ ਬੰਨਣੇ ਬਣੇ ਨਾ ਦੇਖੀ ਧੱਬੇ ਜੇ ਪੈ ਜਾਣੇ, ਫਿੱਕੇ ਪੈ ਜਾਣੇ, ਆਹ ਕੰਮ ਹੁੰਦਾ। ਲਓ ਜੀ, ਪੈਂਟਾਂ ਵੀ ਚੱਕ ਲਈਆਂ ਆਪਾਂ ਨੇ, ਫਿੱਕੇ ਪੈ ਜਾਂਦੇ ਨਾ, ਧੱਬੇ ਜੇ ਪੈ ਜਾਂਦੇ ਵੀ ਰੋਜ਼ ਬੰਨਣੇ ਮਾ, ਜਿਹੜੇ ਪਚੱਤਰ ਸੱਤਰ ਪਝੱਤਰ ਰੁਪਏ ਵਾਲੇ ਆ।
ਹਾਂ ਹਾਂ, ਰੋਜ਼ ਬੰਨਣਾ, ਰੋਜ਼ ਧੋਣੇ ਮਾ।
ਆਹ ਦੇਖ ਵਾਲ ਕਹੇ ਜੇ ਕਰੇ ਫਿਰਦੇ।
ਐਸੀ ਨਾਲ ਕਰ ਦੇਣਾ ਇਹਦਾ ਵਿਆਹ। ਹੋਰ ਕੁਛ ਕਿਆ
ਹਾਂ ਹੀ ਲਿਆ ਰਾਜਵੀਰ।
ਇਹ ਲਿਆਉਣੀ ਪਈ, ਛਿੱਤਰ ਮਾਰੀ ਆ ਵਾ। ਤੈਨੂੰ ਇਹਦੀ ਸਮਝ ਨਹੀਂ ਆਉਣੀ, ਉਹਨੂੰ ਤੇਰੀ ਨਹੀਂ ਆਉਣੀ।
ਹਾਂ ਦੇਖੋ, ਹਾਂ ਲਓ ਜੀ, ਅੱਜ ਤੁਹਾਨੂੰ ਖਰੜ ਦਾ ਬਾਜ਼ਾਰ ਦਿਖਾ ਦਿਆ ਆਪਾਂ ਨੇ।
ਉਹ ਰੋਟੀ ਵਧੀਆ ਲੱਗੀ ਜਾਣੀ ਦਾ ਨਾ ਉਹਦੀ ਲੜਾਈ ਹੋਣੀ, ਇਹਦਾ ਬੋਲੀ ਨੀ ਸਮਝ ਆਣੀ ਕਿਵੇਂ।
ਨਹੀਂ ਰਾਜਵੀਰ, ਮੈਂ ਅੱਜ ਖਰੜ ਦਾ ਬਾਜ਼ਾਰ ਦਿਖਾ ਦਿਆ ਆਪਾਂ ਨੇ ਤੁਹਾਨੂੰ।
ਕਵਰ ਲੈਣਾ ਕੌਣ ਸਾ ਲੈ ਲਓ।
ਹਾਂ
ਕਵਰ।
ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਗੱਡੀ ਖੜੀ ਆਪਣੀ ਉਹ ਲਾ ਕੇ ਸਾਹਮਣੇ ਪਿੱਪਲ ਦੇ ਲਾਗ। ਹੂੰ, ਅੱਜ ਜਾਣਾ ਤਾਂ ਆਪਾਂ ਨੇ ਪਿੰਡ ਨੂੰ, ਪਰ ਉਰਾ ਇੱਕ ਰਿਸ਼ਤੇਦਾਰੀ ਵਿੱਚ ਮਰਗਤ ਹੋ ਗਈ ਇੱਕ, ਉੱਥੇ ਜਾਣਾ ਪੈਣਾ ਆਪਾਂ ਨੂੰ। ਇਸ ਕਰਕੇ ਫਿਰ ਅੱਜ ਵੀ ਨਹੀਂ ਆਪਾਂ ਵਜਾ ਹੋਣਾ ਘਰ ਨੂੰ। ਅੱਜ ਦੀ ਰਾਤ ਉਰੀ ਲੱਗੂਗੀ ਆਪਣੀ ਮੈਨੂੰ ਲੱਗਦਾ, ਲਗੇ ਜਾਣੀ ਵੈਸੇ ਟਾਈਮ ਕਿਆ ਰਹਿਣਾ ਫਿਰ, ਕਿਉਂ ਆਪਾਂ ਨੇ ਹਨੇਰਾ ਹੋਈ ਤਾਂ ਪਰਾਂ ਦੀ ਮੁੜਨਾ। ਚਲੋ ਦੇਖੀ ਜਾਏਗੀ ਬਾਕੀ ਜੈਸੇ ਹੋਏਗਾ। ਵਾਹਿਗੁਰੂ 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 ਵਾਹਿਗੁਰੂ। ਹੈਂ
ਡੈਡੀ ਕੀ ਛੋਟੀ ਗੱਡੀ ਲੈ ਜਾਣੀ ਆਪਾਂ ਨੇ।
ਹਾਂ ਹਾਂ ਜ਼ਿਆਦਾ ਮੁੱਛਾਂ ਨੂੰ ਗੇੜੇ ਦਿੰਦਾ।
ਕਿਆ ਕਰਾਂ, ਹੀ ਮੁੱਛਾਂ ਰਹਿ ਗਈਆਂ ਹੁਣ। ਸਾਨੂੰ ਗੇੜੇ ਦੇਣੇ ਪੈ ਜਾਣੇ, ਸਾਨੂੰ ਗੇੜੇ ਦੇਣੇ ਪੈਣੇ।
ਹੈਂ ਲੈ ਕਹਿ ਤਾਂ ਦੇ ਹੁਣ ਅਗਲੇ ਨੇ ਹੁਣ
ਠੀਕ
ਮਾਂ ਕੇ ਦਾੜੀ ਪੁੱਛ ਰਿਹਾ, ਮਾਂ ਕੇ ਦਾੜੀ ਪੁੱਛ ਰਿਹਾ, ਠੀਕ ਹੈ।
ਬਾਰ ਬਾਰ।
ਮੈਂ ਕਿਹਾ
ਨਾ, ਨਾਲੇ ਤਾਂ ਨਾ ਤੈਨੂੰ ਉਹਦੀ ਸਮਝ ਆਉਣੀ ਨਾ ਉਹਨੂੰ ਤੇਰੀ ਆਉਣੀ।
ਲੈ ਆਂਦੀ ਆ ਵੀਰੇ।
ਇਹ ਬਹੁਤ ਹੋ ਗਏ ਹੁਣ ਤਾਂ ਆਪਣੇ ਉਹਨਾਂ ਕਾਲੇ ਜੇ ਬਈ।
ਬਹੁਤ
ਉੱਥੇ ਮਲਾਣਾ ਦੇਖੀ, ਉੱਥੇ ਵੀ ਬਹੁਤ ਹੈ।
ਭਾਈ ਬਹੁਤ ਸਾਰੇ ਦੂਏ ਵੀ ਵੇਚਦੇ ਬਹੁਤ, ਦੂਆ ਸਮਾਨ ਬਹੁਤ ਵੇਚਦੇ,
ਉਹ ਤਾਂ ਐਮ ਐਮ ਹੈ ਕਿਆ ਇਹ।
ਚਿੱਟਾ ਬਹੁਤ ਵੇਚਦੇ। ਹੂੰ
ਅੱਛਾ ਇਹ ਹਾਂ ਨਸ਼ਾ ਕਰਦੀ ਬਹੁਤ ਹੈ ਬਈ, ਉੱਧਰ ਵੀ ਬਣਾ ਆਪਣੀਆਂ ਕੰਟਰੀਆਂ 'ਚ ਵੀ। ਇਹ ਸੋਨੂੰ ਦੱਸਦਾ ਤਾ ਮੈਨੂੰ, ਅਮਰੀਕਾ ਗਿਆ ਵਾ ਉਹ, ਕਹਿੰਦਾ ਉਹ ਇੱਕ ਪਤਾ ਨਹੀਂ, ਕਹਿੰਦਾ ਯਾਰ ਇੱਕ ਹੋਰ ਇਹ ਕਹਿੰਦਾ ਸੀਸੀ ਜੀ, ਕਹਿੰਦਾ ਵੀ ਕੁੜੀਆਂ ਬਹੁਤ ਪੀਂਦੀਆਂ, ਕਹਿੰਦਾ ਉਹਨੂੰ ਨਸ਼ਾ ਹੁੰਦਾ, ਕਹਿੰਦਾ ਉਹ
ਹੂੰ ਹੂੰ ਨਸ਼ਾ ਭੈਣ ਚੋ ਬਹੁਤ ਲੱਗ ਗਿਆ,
ਸੀਸੀ ਜੀ ਆਂਦੀ ਇੱਕ ਛੋਟੀ ਜੀ, ਕਹਿ ਰਿਹਾ ਕਹਿੰਦਾ ਤੀਆਂ ਕੁੜੀਆਂ ਬਹੁਤ ਪੀਂਦੀਆਂ ਕਹਿੰਦਾ।
ਬਹੁਤ ਬਹੁਤ। ਆ ਗੱਡੀ ਆ ਦੇਖੀ ਕੀ ਆ ਵੀ ਨਾਲੇ ਕੀ ਚੱਕੀ ਫਿਰਦੀ
ਹੂੰ ਆ ਛੋਟੀ ਜੀ
ਆਉਣਾ ਖੜੀ ਹੋਣੀ ਆ ਬਈ, ਉਹ ਬੇਲੇ ਪਰ ਚੜੀ ਵੀ ਆ, ਆ ਖੜੀ ਦੀ ਉਰੀ
ਸੀਸੀ ਹੈ ਨਾਲੇ। ਹਾਂ ਹਾਂ ਆ ਦੇਖੋ ਸਾਹਮਣੇ ਦੇਖੋ, ਇਹ ਆ ਦੇਖੋ
ਬੇਲ ਗੱਡੀ ਗੱਡੀ ਆਈਓ ਖੜੀ ਦੀ
ਗੱਡੀਆਂ ਗੱਡੀਆਂ ਟੈਂਪੂ ਮਾ ਲੱਦੀਆਂ ਮੀਆਂ ਕਾਰਾਂ, ਇੱਕ ਮਰੂਤੀ ਹੈ ਇਹਨਾਂ 'ਚ, ਇੱਕ ਅਲਟੋ ਹੈ ਮੈਨੂੰ ਲੱਗਦੀ ਹੈ।
ਹਾਂ ਟੈਂਪੂ ਜੋ ਵੀ ਮੈਨੂੰ ਲੱਗਦੀ
ਨਾ ਬੇਲਾਂ ਵੀ ਦੇਖ ਲਓ, ਗੈਲੇ ਲੱਦੋਗੀਆਂ ਬੇਲਾਂ ਚੜੀਆਂ ਵੀ ਹੋਣੀਆਂ ਉਹਨਾਂ ਪਰ।
ਯਾਰ। ਆਈਓ ਆਈਓ ਖੜੀ ਦੀ ਗੱਡੀ, ਉਹ ਗੱਡੀ ਉਹ ਖੜੀ ਦੀ।
ਹੂੰ ਨਹੀਂ ਗੱਡੀ ਨਹੀਂ ਖੜੀ ਹੋਣੀ, ਉਹ ਗੱਡੀਆਂ ਖੜੀਆਂ ਦੀਆਂ, ਉਹ ਚੱਕ ਐ ਮੈਂ ਲੱਦੀਆਂ, ਉਹ ਬੇਲਾਂ ਗੈਲੇ ਲੱਗਦੀਆਂ ਹੋਣੀਆਂ।
ਨਾ ਨਾ ਗੱਡੀਆਂ ਦਾ ਮੈਨੂੰ ਗੱਡੀ ਉਹ ਲੱਗਦੀ ਖੜੀ ਜਿਹੜੇ ਹਿਸਾਬ ਨਾਲ ਭੈਣ ਚੋ ਬੇਲਾਂ ਹੋਈਆਂ।
ਗੱਡੀ ਨਹੀਂ ਹੈ ਖੜੀ,
ਗੱਡੀ ਦੀ ਹਾਲਤ ਦੇਖ ਲੈਣ, ਕਿਆ ਪਤਾ ਸਾਲੀ ਸਟਾਰਟ ਪਹਿਲਾਂ ਖੜਾਈ ਹੋਵੇ, ਬਰਸਾਤ ਮਾ ਤਾਂ ਬਹੁਤ ਛੇਤੀ
ਖੜ ਵੀ ਸਕਦੀ ਐ ਇਹ ਤਾਂ ਯਾਰ, ਹੁਣ ਮਹੀਨਾ ਖੜਾ ਦੇ ਦੂ, ਇਹ ਤਾਂ ਬੇਲ ਬਹੁਤ ਜ਼ਿਆਦਾ ਚੱਲਦੀ ਐ।
ਬਹੁਤ ਛੇਤੀ ਚੜ੍ਹਦੀ ਹੈ ਗੱਡੀ ਤੇ, ਪਤਾ ਲੱਗ ਜਾਣਾ ਤੁਹਾਨੂੰ।
ਹੂੰ ਵੇਲ ਤਾਂ ਇਹ ਬਹੁਤ ਛੇਤੀ ਚੱਲਦੀ ਹੈ ਦਰਖਤ ਨੂੰ, ਗੰਨੇ ਨੂੰ, ਗੰਨੇ ਮਾ ਬਹੁਤ ਹੁੰਦੀ ਹੈ।
ਹੂੰ।
ਗੰਨਾ ਜਿੱਥੇ ਜਿੱਥੇ ਬੇਲ ਹੋ ਗਈ ਆ, ਗੰਨਾ ਨਾ ਹੋ ਗਿਆ ਉੱਥੇ। ਨਾਲੇ ਗੰਨਾ ਦੇਖ ਲੈ ਕਿੱਡਾ ਮਤਲਬ ਤਕੜੀ ਖੇਤੀ ਹੈ ਗੰਨੇ ਦੀ, ਮੋਟੀ, ਪਰ ਗੰਨੇ ਨੂੰ ਵੀ ਦੱਬ ਲੈਂਦੀ ਹੈ।
ਨਹੀਂ,
ਉਹ ਗੱਡੀ ਲੱਗਦੀ ਮੈਨੂੰ ਖੜੀ ਹੁਣ।
ਗੱਡੀ ਉਹ ਖੜੀ ਦੀ, ਮੈਂ ਕਹਿੰਦਾ
ਆਹ ਪੈਰ ਟਾਇਰ ਵੀ ਨੀ ਘੁੰਮਦਾ ਇਹਦਾ, ਹੁਣ ਘੁੰਮਿਆ ਦੇਖਿਆ ਤਾਂ।
ਮੈਂ ਮੇਰੀ ਗੱਡੀ ਉਹ ਖੜੀ ਦੀ। ਹਾਂ, ਉਹ ਕਰੇਨ ਲੱਗੀ ਖਿੱਚ ਗਏ, ਕਰੇਨ ਪਾਈ ਵੀ ਉਰੇ।
ਹਾਂ, ਮੈਂ ਵੀ ਤਾਂ ਕਹਿੰਦਾ ਟਾਇਰ ਚੱਕ ਹੋਇਆ ਪਤਾ ਘੁੰਮ ਨਹੀਂ ਰਿਹਾ ਤਾਂ ਕਿਹੜੇ ਹਿਸਾਬ ਨਾਲ ਚੱਕਿਆ ਵਾ ਮੈਂ।
ਹਾਂ, ਤਾਂ ਇਹ ਕਹਿੰਦਾ ਗੱਡੀ ਭੈਣ ਚੋ। ਹਾਂ, ਬੇਲ ਤਾਂ ਗੱਡੀ ਬਣਾਇਆ ਜਿੱਧਰ ਗੱਡੀ ਖੜੀ ਹੁੰਦੀ, ਉਹ ਉੱਥੇ ਗੱਡੀ ਇੱਧਰ ਉਹ ਪ- ਪਰਾਂ ਛੱਡਣੀ ਆ।
ਹੂੰ
ਬਈ ਬਹੁਤ ਕਬਾੜੀਆ, ਕਬਾੜੀ ਕਬਾੜ ਵਾਲੀ ਗੱਡੀਆਂ ਖੜੀਆਂ ਰੈਸੀਡੈਂਟ ਵਾਲੀਆਂ ਖੈਰ।
ਹਾਂ
ਉੱਥਾ ਹੋਈ ਦੀ ਬੋਲੀ ਲਾਡੀ ਭੁੱਲ ਗਏ ਰਾਜਪੁਰਾ।
ਹਾਂ ਹਾਂ।
ਡੇਢ ਦੋ ਮਹੀਨੇ ਦੀ ਪਹਿਲੇ ਮੋਟਰਸਾਈਕਲ ਨਵੇਂ ਦੇ ਨਵਾਂ, ਗੱਡੀਆਂ, ਟਰੈਕਟਰ, ਆਲਟੋ ਦੂਈਆਂ ਭਾਂਜ, ਮੈਂ ਕਹਿੰਦਾ ਬੜੀਆਂ ਗੱਡੀਆਂ।
ਚਲੋ ਠੀਕ ਹੈ ਜੀ, ਵੀਡੀਓ ਕਰਦੇ ਹਾਂ ਬੰਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ, ਗੱਲ ਸਬਸਕ੍ਰਾਈਬ ਕਰਿਓ ਚੈਨਲ ਨੂੰ। ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।